ਹੁਣ ਖਹਿਰਾ ਸਾਹਿਬ ਦੀ ਪੱਗ ਤੇ ਕਾਂਗਰਸ ਪਾਰਟੀ ਦੀ ਇੱਜ਼ਤ ਇਹ ਹੁਣ ਸੰਗਰੂਰ ਵਾਲਿਆਂ ਦੇ ਹੱਥ ਵਿੱਚ ਹੈ। ਇੱਕ ਸੀਟ, ਇੱਕ ਸੀਟ ਸੰਗਰੂਰ ਦੀ, ਇੱਕ ਸੀਟ ਮਗਰਲੀਆਂ ਬਾਰਾਂ ਵਰਗੀ ਹੈ। ਜੇ ਇੱਕ ਜਿੱਤੇ ਤਾਂ ਸਮਝ ਲਓ ਬਾਰਾਂ ਥਾਂ ਤੇ ਹੋਰ ਜਿੱਤ ਕਰਦੇ ਹੈ। ਇੱਕ ਸੀਟ, ਇੱਕ ਤੀਰ ਨਾਲ ਦੋ ਨਿਸ਼ਾਨੇ ਕਰਦੇ ਹੈ। ਐਸਾ ਰਗੜਾ ਬੰਨਣਾ ਇੱਥੇ ਤੇ ਦੋਵੇਂ ਢਹਿ ਢੇਰੀ ਕਰ ਦਿੰਦੇ। ਦਿੱਲੀ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ, ਇਸ ਤੇ ਹੁਣ ਫੈਸਲਾ ਹੋਕਾ ਲੈਣਾ ਹੈ। ਖਹਿਰਾ ਸਾਹਿਬ ਤੋਂ ਪਹੁੰਚਿਆ ਨਹੀਂ ਜਾਣਾ, ਬੜਾ ਵੱਡਾ ਇਲਾਕਾ ਹੈ। ਖਹਿਰਾ ਸਾਹਿਬ ਹਰੇਕ ਦੇ ਘਰੇ ਨਹੀਂ ਆ ਸਕਦੇ। ਇਹ ਨਾ ਹੋਵੇ ਉਡੀਕੀ ਜਾਇਓ। ਸਾਡੇ ਪੰਜਾਬੀਆਂ 'ਚ ਇਹ ਵੀ ਬੜੀ ਇਹ ਵੀ ਬੜੀ ਦਿੱਕਤ ਹੈ। ਹਰੇਕ ਕਹਿੰਦਾ ਆਇਆ ਨਹੀਂ ਸਾਡੇ ਤਾਂ ਅਸੀਂ ਨਹੀਂ ਪਾਉਂਦੇ। ਤੁਹਾਡੇ ਹਰੇਕ ਦੇ ਨਹੀਂ ਆ ਸਕਦੇ। ਸਾਨੂੰ ਟੈਲੀਫੋਨ ਨਹੀਂ ਕੀਤਾ। ਤੇਰਾਂ ਲੱਖ ਵੋਟਰ ਹੈ, ਤੇਰਾਂ ਲੱਖ ਲੋਕਾਂ ਕੋਲੇ ਹਰੇਕ ਕੋਲੇ ਪਹੁੰਚ ਨਹੀਂ ਕੀਤੀ ਜਾਣੀ। ਹਰੇਕ ਨੂੰ ਸੁਖਪਾਲ ਖਹਿਰਾ ਬਣ ਕੇ, ਦਲਵੀਰ ਗੋਲਡੀ ਬਣ ਕੇ ਮੈਦਾਨੇ ਜੰਗ ਦੇ ਵਿੱਚ ਆਪ ਕੁੱਦਣਾ ਪੈਣਾ ਹੈ। ਇਹ ਨਾ ਉਡੀਕੀ ਜਾਇਓ ਕਿ ਐਵੇਂ ਮਿੰਨਤਾਂ ਕਰਾਈ ਜਾਓ, ਦੁੱਧ ਵੀ ਦੇਣਾ ਹੋਵੇ ਤੇ ਬੱਕਰੀਆਂ ਉਹ ਮੀਂਗਣਾ ਘੋਲ ਕੇ ਦਿਓ, ਇਹਨਾਂ ਕੋਈ ਫਾਇਦਾ ਨਹੀਂ ਹੈ। ਐ ਚੜ੍ਹਦੀ ਕਲਾ ਨਾਲ ਢਿੱਡ ਸਾਫ਼ ਕਰਕੇ ਐ ਲੜਾਈ ਲੜਨੀ। ਬਾਕੀ ਲੀਡਰਾਂ ਤੇ ਇਲਜ਼ਾਮ ਲੂਮ ਵਿਚਾਰਿਆਂ ਦੇ ਐਵੇਂ ਲੱਗ ਵੀ ਜਾਂਦੇ ਆ ਕਈ ਵਾਰੀ। ਕੋਈ ਸੱਚੇ ਦਿਲੋਂ ਵੀ ਮਦਦ ਕਰੇ ਤਾਂ ਫਿਰ ਵੀ ਕੋਈ ਨਾ ਕੋਈ, ਪਰ ਤੁਸੀਂ ਮਿਸ਼ਨ ਸਿੱਧਾ, ਢਿੱਡ ਸਾਫ਼ ਤੇ ਚੜ੍ਹਦੀ ਕਲਾ 'ਚ। ਰੱਬ ਨੂੰ ਤੁਸੀਂ ਕਿਸੇ ਨੂੰ ਜਵਾਬਦੇਹ ਨਹੀਂ ਹੈ ਆਦਮੀ, ਰੱਬ ਨੂੰ ਜਵਾਬਦੇਹ ਹੈ। ਜਾਂ ਤਾਂ ਤੁਰੋ ਨਾ ਕਿਸੇ ਨਾਲ, ਤੇ ਜਦੋਂ ਤੁਰੋ ਤਾਂ ਢਿੱਡ ਸਾਫ਼ ਕਰਕੇ ਤੁਰੋ, ਕਿਉਂਕਿ ਵੇਖਦਾ ਕੋਈ ਨਹੀਂ ਹੈ। ਰੱਬ ਤੁਹਾਨੂੰ ਵੇਖ ਰਿਹਾ ਹੁੰਦਾ ਉਸ ਵੇਲੇ ਕਿ ਯਾਰ ਕਿੱਡਾ ਬੰਦਾ ਮਾੜਾ ਤੇ ਖੋਟਾ ਆਦਮੀ ਹੈ, ਔਰ ਏਦੂੰ ਪਾਪੀ ਬੰਦਾ ਕੀ ਹੋਏਗਾ ਕਿ ਮੂੰਹ ਤੇ ਕੁਝ ਹੋਰ ਹੈ ਤੇ ਢਿੱਡ 'ਚ ਕੁਝ ਹੋਰ ਹੈ। ਉਹ ਬੰਦੇ ਬਹੁਤੇ ਕਾਮਯਾਬ ਨਹੀਂ ਹੁੰਦੇ ਜਿਹੜੇ ਬੰਦੇ ਐ ਕਰਦੇ। ਠੀਕ ਹੈ, ਕਿਸੇ ਬਾਰੇ ਕੋਈ ਵਿਚਾਰ ਐਸਾ ਹੋ ਸਕਦਾ ਹੈ, ਲੇਕਿਨ ਹੋ ਸਕਦਾ ਹੈ ਸਾਹਮਣੇ ਵਾਲਾ ਬਹੁਤ ਸੱਚਾ ਆਦਮੀ ਹੋਵੇ। ਔਰ ਤਰੱਕੀ ਦਾ ਕਾਰਨ ਹੀ ਇੱਕ ਹੈ। ਲਾਲ ਸਿੰਘ ਜੀ, ਬਲਾਕ ਪ੍ਰਧਾਨ ਸਾਹਿਬ, ਤਰੱਕੀ ਦਾ ਕਾਰਨ ਕੀ ਹੈ ਪਤਾ ਹੈ? ਤਰੱਕੀ ਦਾ ਕਾਰਨ ਹੈ ਜਿਹਦੇ ਮਨ 'ਚ ਖੋਟ ਹੈ ਉਹ ਜ਼ਿੰਦਗੀ 'ਚ ਤਰੱਕੀ ਨਹੀਂ ਕਰ ਸਕਦਾ। ਤਰੱਕੀ ਉਹੀ ਕਰਦੇ ਹੈ ਜਿਹੜਾ ਦਿਲ ਹੈ ਸਿੱਧੇ ਤੌਰ ਤੇ ਸਾਫ਼ ਰਹਿੰਦਾ, ਉਹ ਜ਼ਿੰਦਗੀ 'ਚ ਤਰੱਕੀ ਕਰਦਾ ਹੈ। ਇੱਕ ਹੀ ਗੁਣ ਹੈ, ਇੱਕ ਹੀ ਲਕੂਤਾ ਹੈ, ਮਿਹਨਤ ਤੇ ਤੁਹਾਡੀ ਦਿਲ ਸਾਫ਼ ਹੋਵੇ। ਗਿਲੇ ਸ਼ਿਕਵੇ ਹੁੰਦੇ ਰਹਿੰਦੇ, ਲੜਾਈ ਹੁੰਦੀ ਹੈ, ਲੇਕਿਨ ਪਰਿਵਾਰ ਮੁੜ ਕੇ ਜਦੋਂ ਇੱਕ ਦੂਜੇ ਦੀ ਮਦਦ ਕਰਦੇ ਤੇ ਫਿਰ ਪਤਾ ਚੱਲਣਾ ਚਾਹੀਦਾ ਹੈ ਵੀ ਮਦਦ ਕੀਤੀ ਹੈ। ਸੋ ਆਸ ਕਰਦਾ ਸੁਖਪਾਲ ਸਿੰਘ ਖਹਿਰਾ ਸਾਹਿਬ ਕਿ ਤੁਸੀਂ ਇੱਥੋਂ ਜਿੱਤ ਜਾਣਾ। ਮੈਂ ਤੁਹਾਨੂੰ ਦੱਸ ਦੇਣਾ, ਅੱਜ ਮੈਂ ਤੁਹਾਨੂੰ ਵਧਾਈ ਦੇਣ ਲੱਗਿਆ। ਬਾਬੇ ਨੇ ਕਿਰਪਾ ਕਰਨੀ ਹੈ, ਗੁਰੂ ਨਾਨਕ ਸਾਹਿਬ ਨੇ ਉੱਚੇ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਉਹ ਇੱਕ ਸ਼ਬਦ ਹੈ, ਕੀਤਾ ਲੋੜੀਐ ਕੰਮ ਸੋ ਹਰ ਭੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸਤ ਸਾਚੀਐ। ਸੱਚੇ ਪਾਤਸ਼ਾਹ ਦੀ ਕਿਰਪਾ ਹੋਗੀ ਜਦੋਂ। ਸੋ ਪੈਸੇ ਨਾਲ, ਧਨ ਨਾਲ, ਅਹੁਦੇ ਨਾਲ ਇਹ ਕਿਰਪਾ ਨਹੀਂ ਹੁੰਦੀ, ਇਹ ਮਨ ਸਾਫ਼ ਨਾਲ ਹੁੰਦੀ ਹੈ। ਸੋ ਚੰਗੇ ਬੰਦਿਆਂ ਤੇ ਸੱਚੇ ਪਾਤਸ਼ਾਹ ਕਿਰਪਾ ਕਰ ਦਿੰਦਾ ਹੈ। ਮੈਨੂੰ ਲੱਗਦਾ ਸਾਨੂੰ ਕਿਸੇ ਦੀ ਕਰਨ ਦੀ ਲੋੜ ਨਹੀਂ, ਸਾਨੂੰ ਆਪਦਾ ਮਿਸ਼ਨ ਤੇ ਆਪਦਾ ਰਾਹ ਤੇ ਆਪਦੀ ਗੱਲ ਦੱਸਣ ਦੀ ਲੋਕਾਂ ਨੂੰ ਲੋੜ ਹੈ। ਲੋਕ ਆਪਣੇ ਆਪ ਕਾਫਲਾ ਬਣਾ ਕੇ ਤੁਹਾਡੇ ਪਿੱਛੇ ਤੁਰ ਪੈਣਗੇ। ਸੋ ਭਾਈ ਤਕੜੇ ਹੋ ਕੇ, ਇਹ ਆਗਾਜ਼ ਹੈ। ਸਭ ਤੋਂ ਵੱਧ ਜ਼ਿਆਦੇ ਕੰਮ ਆਉਣ ਵਾਲੇ ਸਮੇਂ 'ਚ ਮੈਂ ਵੀ ਸੰਗਰੂਰ ਆਉਂਗਾ, ਪ੍ਰਚਾਰ ਕਰਾਂਗੇ। ਜਿੱਥੇ ਜਿੱਥੇ ਲੋੜ ਹੋਊਗੀ ਆਪਾਂ ਤਕੜੇ ਹੋ ਕੇ ਹਿੱਕ ਡਾਹ ਕੇ ਲੜਾਂਗੇ। ਸੁਖਪਾਲ ਸਿੰਘ ਖਹਿਰਾ ਸਾਹਿਬ ਨੂੰ ਪੰਜੇ ਦਾ ਬਟਨ ਦਬਾ ਕੇ ਪੰਜਾਬ ਤੋਂ ਸਭ ਤੋਂ ਵੱਧ ਵੋਟਾਂ ਦੇ ਨਾਲ ਤੁਸੀਂ ਜਿਤਾਉਣ ਦਾ ਕੰਮ ਕਰਨਾ ਹੈ। ਇਹ ਮੈਂ ਤੁਹਾਨੂੰ ਅੱਜ ਗੁਜ਼ਾਰਿਸ਼ ਤੇ ਬੇਨਤੀ ਕਰਦਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।